ਕਿ ਮੈਂ ਚਾਹੁੰਦਾ ਨਹੀਂ ਸੀ ਇੰਡਸਟਰੀ ਤੱਕ ਵੀ ਗੱਲ ਪਹੁੰਚੇ, ਕਿਉਂਕਿ ਮੈਂ ਉਹਨਾਂ ਵਿੱਚੋਂ ਹੈ ਨਹੀਂ ਵੀ ਜਿਹੜੇ ਰੋਲਾ ਪਾ ਕੇ ਜਾਂ ਹੱਥ ਅੱਡ ਕੇ ਮਦਦ ਮੰਗਣ ਜਾਂ ਵੀ ਸ਼ੋਅ ਕਰਨ ਕਿ ਮੈਂ ਇੰਡਸਟਰੀ ਦਾ ਹੋ ਗਿਆ ਜੀ, ਮੈਨੂੰ ਕੋਈ ਇੰਡਸਟਰੀ ਦੀ ਮਦਦ ਨਹੀਂ ਆ ਰਹੀ ਹੈ। ਕਿਉਂ ਬਈ, ਕਿਉਂ ਮਦਦ ਕਿਸ ਚੀਜ਼ ਦੀ? ਮੈਂ ਆਪ ਜਦੋਂ ਮੈਂ ਸਹੀ ਸੀਗਾ, ਠੀਕ ਸੀ, ਮੈਂ ਉਦੋਂ ਇੰਟਰਵਿਊਜ਼ ਦੇਖਦਾ ਸੀ, ਮੈਂ ਇਹੀ ਕਹਿੰਦਾ ਸੀ ਕੋਈ ਕਿਉਂ ਮਦਦ ਕਰੇ? ਕੰਮ ਦੀ ਮਦਦ ਕਰ ਸਕਦੇ ਅਗਰ ਕਿਤੇ ਕੰਮ ਉਹ ਵੀ ਕਿਤੇ ਲੱਗਦਾ ਹੈ, ਕਿਤੇ ਲੱਗਦਾ ਯਾਰ ਇੱਥੇ ਕਰੈਕਟਰ ਆ ਫਲਾਣੇ ਤੋਂ ਕਰਾਣਾ, ਯਾਰ ਇਹਦੇ ਤੋਂ ਕਰਾ ਲਓ, ਉਹ ਮਦਦ ਹੋ ਸਕਦੀ ਹੈ।
ਉਹ ਅਸਲੀ ਮਦਦ।
ਹਾਂ, ਕਿ ਮੈਂ ਕਹਾਂ ਯਾਰ ਇਹਦੇ ਕੋਲ ਇੰਨੇ ਕਰੋੜਾਂ ਰੁਪਇਆ, ਇਹ ਮੈਨੂੰ ਕੋਈ 10 ਲੱਖ ਦੇ ਜਾ, ਇਹ ਕਿਉਂ ਯਾਰ?
ਜੀ।
ਕਿਉਂ ਉਹਨੇ ਮਿਹਨਤ ਨਾਲ ਨਹੀਂ ਕਮਾਏ?
ਹਾਂ।
ਉਹਨੇ ਆਪਦੀ ਮਿਹਨਤ ਨਾਲ ਕਮਾਏ, ਉਹ ਕਿਉਂ ਦੇ ਕੇ ਜਾਵੇ?
ਬੇਸ਼ੱਕ।
ਹਾਂ, ਫਿਰ ਤਾਂ ਉਹ ਗੱਲ ਹੋ ਗਈ, ਫਿਰ ਹੋਰ ਗੰਦੀ ਆਦਤ ਪੈ ਜਾਏਗੀ, ਫਿਰ ਹਰ ਵਾਰੀ ਵੀਡੀਓਜ਼ ਬਣਾ ਬਣਾ ਲੋਕਾਂ ਤੋਂ ਮੰਗੀ ਚੱਲੋ, ਫਲਾਣਾ ਐਕਟਰ ਮੈਨੂੰ 5 ਲੱਖ ਦੇ ਜੇ, ਫਲਾਣਾ ਮੈਨੂੰ 10 ਲੱਖ ਦੇ ਜੇ, ਫਲਾਣਾ 2 ਲੱਖ ਦੇ ਜੇ।
ਜੀ।
ਨਹੀਂ, ਕੋਈ ਗੱਲ ਨਹੀਂ, ਮਿਹਨਤ, ਟਾਈਮ ਲੱਗੂਗਾ, ਹੋ ਜਾਏਗਾ।
ਇਹ ਬਹੁਤ ਸੋਹਣਾ ਜਜ਼ਬਾ ਆ।